ਲਓ ਜੀ, ਅਸੀਂ ਆ ਗਏ ਪਿੰਡ ਸ਼ੇਰੋਂ ਦੇ ਅੱਜ ਢਾਬ ਦੇ ਮੇਲੇ ਤੇ। ਤਾਂ ਬੱਚਿਆਂ ਨੂੰ ਵੀ ਲੈ ਕੇ ਆਏ ਸੀ। ਹਲੇ ਦੁਕਾਨਾਂ ਦੁਕਾਨਾਂ ਲੱਗ ਰਹੀਆਂ ਨੇ ਤੇ ਮਖਾ- ਮਾਹੌਲ ਅਜੇ ਭਖਿਆ ਨਹੀਂ ਤੇ ਭਖ ਜਾਣਾ ਥੋੜੇ ਦਸ ਮਿੰਟਾਂ ਦੇ ਵਿੱਚ। ਆ ਫਿਰਦੇ ਨੇ ਜਵਾਕ ਆਪਣੇ। ਸੇਵਾਦਾਰ ਜੀ, ਤੁਹਾਡੇ ਬਿੱਲੇ ਕਿੱਥੇ ਹੋਏ ਹੈਂ?
ਆਸੀ।
ਇਹ ਸੇਵਾਦਾਰ ਨੇ ਅੱਜ ਦੁੱਧ ਇਕੱਠਾ ਕਰਕੇ ਲੈ ਕੇ ਆਏ ਸੀਗੇ। ਜੋਤੀ, ਆ ਜਾਓ ਫਿਰ, ਚਾਹ ਵੱਧਦੇ ਅੱਗੇ।
ਹੁਣ ਉਹ ਉੱਥੇ ਉਹ ਉੱਥੇ ਕਿੱਥੇ ਜਗ੍ਹਾ ਰੋਕੀ ਹੋਈ ਉਹਦੀ?
ਲਓ ਜੀ, ਆ ਆਉਂਦਾ ਇਸ਼ੂ ਦਾ ਦਾਦਾ, ਘੁੰਮ ਰਿਹਾ ਮੇਲੇ 'ਚ ਬਣ ਕੇ ਪਕੌੜੇ ਪਕੂੜੇ, ਸਭ ਤਿਆਰ ਆ ਕੰਮ। ਦੇਖੋ ਜੀ, ਮਾਹੌਲ ਦੇਖੋ ਤੁਸੀਂ। ਲਓ ਵੀ ਸ਼ੇਰੋਂ ਵਾਲੇ ਜਿਹੜਾ ਵੀ ਘਰੇ ਬੈਠਾ ਤੇ ਆ ਜਾਓ, ਵਿਖਾਈਏ ਮਾਹੌਲ ਨੂੰ।
ਓਏ ਓਏ, ਸਮਾਨ ਡਿੱਗ ਜੂਗਾ।
ਕਿਉਂ ਜੋਤੀ? ਆਹ ਦੇਖੋ, ਬੈਨਰ ਪੜੋ, ਇੱਕ ਸੌ ਅੱਠ ਮਾਂ ਦੀ ਡੇਰਾ ਢਾਬ ਵਾਲਾ, ਪਿੰਡ ਸ਼ੇਰੋਂ ਵਿਖੇ, ਮਿਤੀ ਸੋਲਾਂ, ਸਤਾਰਾਂ, ਅਠਾਰਾਂ ਫਰਵਰੀ ਦੋ ਹਜ਼ਾਰ ਪੱਚੀ। ਕੁਛ ਕੁ ਦੁਕਾਨਾਂ ਲੱਗ ਚੁੱਕੀਆਂ ਨੇ, ਕੁਛ ਕੁ ਰਹਿ ਰਹੀਆਂ ਨੇ, ਉਹ ਵੀ ਲੱਗ ਜਾਣਗੀਆਂ। ਤੁਸੀਂ ਕੀ ਲੈਣਾ ਓਏ? ਲੈਣਾ ਨਹੀਂ ਕੁਛ? ਦੱਸੋ, ਕੁਛ ਲੈਣਾ ਨਹੀਂ? ਕੁਛ ਨਹੀਂ ਲੈਣਾ? ਲੈਣਾ ਤੁਸੀਂ ਕੀ ਹੈਗਾ? ਕੜਿਆਂ ਵਾਲੀ ਗੇਮ ਤੇ ਪੈਸੇ ਖਰਾਬ ਕਰਕੇ ਆਏ ਮੁੰਡੇ। ਆਹ ਦੇਖ ਲੈ, ਲੈਣਾ ਕੁਛ ਹੈ ਨਹੀਂ ਇਹਨਾਂ ਨੇ, ਉਹੀ ਬਸ ਸਵਾਦ ਲੈ ਰਹੇ ਨੇ। ਦੇਖੋ ਜੀ, ਕਹਿੰਦੇ ਗੁੱਡੀ ਲੈਣੀ ਆ, ਹੈਗੇ ਜਿਹੀ ਮੁੰਡੇ ਆ। ਇੱਧਰ ਸੁੱਖੇ ਵਾਲੇ ਪਕੌੜੇ ਨਿਕਲ ਚੁੱਕੇ ਨੇ, ਕੱਲ ਮੈਂ ਖਾ ਲਏ, ਬਹੁਤ ਬੁਰਾ ਹਾਲ ਹੋਇਆ, ਕੰਨਾਂ ਨੂੰ ਹੱਥ ਲਵਾ ਤੇ ਦੁਬਾਰਾ ਨਹੀਂ ਖਾਣੇ ਹੁਣ। ਹਾਂ, ਆਹ ਦੇਖੋ, ਸਾਰੇ ਸੁੱਖੇ ਵਾਲੇ ਬਾਈ ਬੈਠੇ ਆ। ਹੂੰ ਹੁਣ ਤੁਹਾਨੂੰ ਅੰਦਰ ਦਾ ਮਾਹੌਲ ਵੀ ਦਿਖਾ ਦਿੰਦੇ ਆ, ਚਲੋ ਅੰਦਰ ਚੱਲੀਏ। ਆ ਸੇਵਾਦਾਰ ਜੀ ਬੈਠੇ ਆ ਸਾਡੇ। ਆ ਦੇਖੋ, ਅੰਦਰ ਡੈਕੋਰੇਸ਼ਨ ਦੀ ਮਾਲਾ ਲਾ ਰੱਖੀ ਹੈ। ਉਹ ਮਿੱਕੀ ਮਾਊਸ ਵਾਲਾ ਗੁਬਾਰਾ ਭਰਨਗੇ ਹਲੇ, ਬਾਈ ਲੱਗੇ ਹੋਏ ਆ। ਆ ਜਾਓ ਜੀ ਸਾਰੇ ਜਾਣੇ ਜੋ ਵੀ ਘਰੇ ਬੈਠਾ। ਮੱਥਾ ਅਸੀਂ ਪਹਿਲਾਂ ਟੇਕ ਆਏ ਸੀਗੇ, ਅਸੀਂ ਹੁਣ ਉੱਥੇ ਜਾਣਾ ਨਹੀਂ। ਉਹ ਸਾਡਾ ਝੋਟਾ ਖੜਾ, ਇਹਦੇ ਤੇ ਅਸੀਂ ਸਵੇਰੇ ਸਵੇਰੇ ਆਏ ਸੀ। ਬਾਕੀ ਬਹੁਤ ਵਧੀਆ ਪ੍ਰਬੰਧ ਆ।
ਆ ਟੋਬਾ ਆ ਗਿਆ। ਆ ਪਿੱਛੇ ਲਾ ਰੱਖਿਆ ਬੱਚਿਆਂ ਵਾਸਤੇ, ਐਂਟਰਟੇਨਮੈਂਟ ਵਾਸਤੇ। ਇਹ ਪਹਿਲਾਂ ਸਾਡੇ ਵਾਲੇ ਜਵਾਕ ਕਰ ਚੁੱਕੇ, ਬਲੌਗ ਆਪਾਂ ਬਣਾਏ ਨੇ। ਬਾਬਾ ਜੀ ਪਹੁੰਚ ਚੁੱਕੇ ਨੇ। ਹਾਂ, ਹੁਣ ਤੁਸੀਂ ਕੀ ਕਰੋਗੇ?
ਕੀ ਮੈਂ
ਚੱਲੀਏ?
ਆ ਤਿਆਰੀ ਨਹੀਂ ਕੀਤਾ ਯਾਰ, ਤਿਆਰੀ ਨਹੀਂ ਕੀਤਾ। ਮਿੱਕੀ ਮਾਊਸ।
ਜਵਾਕ ਲੱਗੇ ਨੇ ਮਿੱਕੀ ਮਾਊਸ ਦੀ ਵੇਟ ਤੇ ਵੀ ਕਦੋਂ ਭਰੇ, ਕਦੋਂ ਅਸੀਂ ਚੜੀਏ। ਆਹ ਦੇਖੋ।
ਲਾ ਦੇ
ਚਲੋ ਜੀ, ਅੱਧੇ ਘੰਟੇ ਬਾਅਦ ਫਿਰ ਮਿਲਦੇ ਹਾਂ ਕੋਈ, ਜਦੋਂ ਵਧੀਆ ਸਾਰੀਆਂ ਦੁਕਾਨਾਂ ਲੱਗ ਗਈਆਂ, ਫਿਰ ਤੁਹਾਨੂੰ ਦੁਬਾਰਾ ਬਲੌਗ ਤੇ ਮਿਲਾਂਗੇ। ਤੇ ਬਾਕੀ ਸਾਰੇ ਜਣੇ ਆ ਜਾਓ।